ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਚੰਡੀਗੜ੍ਹ ਤੋਂ। ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਇੱਕ ਕੋਠੀ ਦੇ ਵਿੱਚ ਕੋਈ ਬੰਬ ਨਿਰੋਧਕ ਦੱਸ ਦਈਏ ਕਿ ਦਸਤੇ ਪਹੁੰਚੇ ਹੋਏ, ਕਿਉਂਕਿ ਉੱਥੇ ਇੱਕ ਹੈਂਡ ਗ੍ਰਨੇਡ ਦੇ ਨਾਲ ਹਮਲਾ ਹੋਇਆ। ਤਾਂ ਚੰਡੀਗੜ੍ਹ ਦੇ ਵਿੱਚ ਸੈਕਟਰ ਦਸ ਦੀ ਕੋਠੀ ਦੇ ਵਿੱਚ ਇੱਕ ਵਿਸਫੋਟਕ ਪਦਾਰਥ ਜਿਹੜਾ ਸੁੱਟਿਆ ਗਿਆ ਹੈਗਾ। ਤਾਂ ਦੱਸ ਦਈਏ ਕਿ ਘਰ ਦੇ ਲਾਨ ਦੇ ਵਿੱਚ ਜਿਹੜਾ ਇਹ ਬੰਬਨੁਮਾ ਪਦਾਰਥ ਸੁੱਟਿਆ ਗਿਆ, ਜਿਸ ਤੋਂ ਬਾਅਦ ਜਿੱਥੇ ਇਹ ਸੁੱਟਿਆ ਗਿਆ ਸੀ ਬੰਬਨੁਮਾ ਪਦਾਰਥ, ਉੱਥੇ ਪੂਰੇ ਦਾ ਪੂਰਾ ਖੱਡਾ ਬਣ ਗਿਆ ਤੇ ਜਿੰਨੇ ਘਰ ਦੇ ਵਿੱਚ ਸ਼ੀਸ਼ੇ ਸੀ ਉਹ ਵੀ ਟੁੱਟ ਗਏ ਨੇ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚੀ ਹੈ, ਡੀਜੀਪੀ ਪਹੁੰਚੇ ਨੇ ਤੇ ਨਾਲ ਹੀ ਐਸਐਸਪੀ ਕੰਵਰਦੀਪ ਕੌਰ ਵੀ ਜਿਹੜੇ ਆ ਮੌਕੇ ਤੇ ਪਹੁੰਚੇ ਹੋਏ ਆ। ਤਾਂ ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਪੰਜ ਸੌ ਪਚੱਤਰ ਨੰਬਰ ਕੋਠੀ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਹੈਗਾ, ਜਿੱਥੇ ਇੱਕ ਬੰਬਨੁਮਾ ਪਦਾਰਥ ਜਿਹੜਾ ਸਿੱਟਿਆ ਗਿਆ ਹੈਗਾ। ਦੱਸ ਦੇ ਕਿ ਉਸ ਤੋਂ ਬਾਅਦ ਮੌਕੇ ਤੇ ਹੀ ਬੰਬ ਨਿਰੋਧਕ ਦਸਤਾ ਪਹੁੰਚ ਜਾਂਦਾ ਹੈ ਤੇ ਪੁਲਿਸ ਔਰ ਦੱਸ ਦੇ ਕਿ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ। ਤਾਂ ਵੱਡਾ ਹਾਦਸਾ ਜਿਹੜਾ ਵਾਪਰਿਆ ਚੰਡੀਗੜ੍ਹ ਦੇ ਇਸ ਘਰ ਦੇ ਵਿੱਚ। ਹਾਲਾਂਕਿ ਇੱਕ ਗੱਲ ਜਿਹੜਾ ਇੱਕ ਗੱਲ ਸਹੀ ਰਹੀ, ਜਿੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦੇ ਜਿਹੜੇ ਇੱਕ ਵਾਰ ਦਹਿਸ਼ਤ ਦੇ ਵਿੱਚ ਆ ਜਾਂਦੇ ਆ ਜਦੋਂ ਇੱਕ ਘਰ ਦੇ ਵਿੱਚ ਦੱਸ ਦੇ ਕਿ ਦਿਨ ਦਿਹਾੜੇ ਅਜਿਹੀ ਘਟਨਾ ਵਾਪਰਦੀ ਆ ਔਰ ਜਿਨ੍ਹਾਂ ਅਣਪਛਾਤਿਆਂ ਨੇ ਸਭ ਕੁਝ ਕੀਤਾ ਉਹ ਇੱਕ ਆਟੋ ਦੇ ਵਿੱਚ ਭੱਜਦੇ ਹੋਏ ਨਜ਼ਰ ਆਉਂਦੇ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਸੀਸੀਟੀਵੀ ਵੀ ਸਾਹਮਣੇ ਆ ਗਈ, ਸੀਸੀਟੀਵੀ ਵੀ ਦਿਖਾਵਾਂਗੇ। ਸੈਕਟਰ ਦਸ ਦੀ ਕੋਠੀ ਪੰਜ ਸੌ ਪਚੱਤਰ ਦੇ ਵਿੱਚ ਬੰਬ ਨੁਮਾ ਇੱਕ ਪਦਾਰਥ ਜਿਹੜਾ ਸੁੱਟਿਆ ਗਿਆ ਹੈਗਾ, ਇੱਕ ਵਿਸਫੋਟਕ ਜਿਹੜੀ ਦੱਸਦੀ ਹੈ ਕਿ ਸਮੱਗਰੀ ਸੀ ਉਹ ਸਿੱਟੀ ਗਈ ਹੈ, ਜਿਸ ਤੋਂ ਬਾਅਦ ਵਿਸਫੋਟ ਹੁੰਦਾ ਔਰ ਵਿਸਫੋਟ ਹੋ ਕੇ ਜਿੱਥੇ ਇਹ ਵਿਸਫੋਟ ਹੁੰਦਾ ਉੱਥੇ ਪੂਰੇ ਦਾ ਪੂਰਾ ਟੋਆ ਪੈ ਜਾਂਦਾ ਤੇ ਉਸ ਤੋਂ ਬਾਅਦ ਆਸੇ-ਪਾਸੇ ਜਿੰਨੇ ਸ਼ੀਸ਼ੇ ਲੱਗੇ ਹੁੰਦੇ ਆ ਸਾਰੇ ਜਿਹੜੇ ਆ ਉਹ ਟੁੱਟ ਜਾਂਦੇ ਆ। ਤਾਂ ਮੌਕੇ ਤੇ ਪੂਰੀ ਪੁਲਿਸ ਪਹੁੰਚੀ ਹੋਈ ਹੈ, ਡੀਜੀਪੀ ਪਹੁੰਚੇ ਹੋਏ ਨੇ ਤੇ ਐਸਐਸਪੀ ਮੌਕੇ ਤੇ ਪਹੁੰਚੇ ਹੋਏ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਵੀ ਦਿਖਾਵਾਂਗੇ। ਪੰਜ ਸੌ ਪਚੱਤਰ ਨੰਬਰ ਕੋਠੀ ਦੇ ਵਿੱਚ ਇਹ ਹਾਦਸਾ ਵਾਪਰਿਆ। ਪੰਜ ਸੌ ਪਚੱਤਰ ਨੰਬਰ ਕੋਠੀ ਦੇ ਵਿੱਚ ਇਹ ਹਾਦਸਾ ਵਾਪਰਿਆ। ਚੰਡੀਗੜ੍ਹ ਦੀ ਪੰਜ ਸੌ ਪਚੱਤਰ ਨੰਬਰ ਕੋਠੀ ਸੈਕਟਰ ਦਸ ਦੇ ਵਿੱਚ ਜਿੱਥੇ ਸਥਿਤ ਹੈ। ਤਾਂ ਦੱਸ ਦਈਏ ਕਿ ਉੱਥੇ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜਿੱਥੇ ਆਟੋ ਦੇ ਵਿੱਚ ਭੱਜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਜਿਨ੍ਹਾਂ ਅਣਪਛਾਤੇ ਨੇ ਸਿੱਟਿਆ ਉਹ ਆਟੋ ਤੇ ਭੱਜਦੇ ਹੋਏ ਨਜ਼ਰ ਆਉਂਦੇ ਆ ਉਹ ਵੀ।